ਹਲਕਾ ਬੈਸ ਦੇ VOTERਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀਆਂ ਕਿ ਜਿਨ੍ਹਾਂ ਨੇ ਫਿਰ ਤੋਂ ਦੁਬਾਰਾ ਤੋਂ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ ਅੱਜ ਜੋ ਜਿੱਤ ਪ੍ਰਾਪਤ ਹੋਈ ਆ ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋਈ ਆ ਉਹਨਾਂ ਦੇ ਵਿਕਾਸ ਕਰਜਾਂ ਕਰਕੇ ਹੋਈ ਆ ਕਿਉਂਕਿ 2 ਸਾਲ ਦੀ ਕਾਰਗੁਜ਼ਾਰੀ ਜਿਹੜੀ ਉਹਨਾਂ ਦੀ ਉਹ ਦੱਸ ਰਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਦਾ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ ਆਈ ਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ-ਬਹੁਤ ਵਧਾਈ ਪੂਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਆ ਤੇ ਖਾਸ ਕਰਕੇ ਜਿਹੜੇ ਹਲਕਾ ਬੈਸਟ ਦੇ ਵੋਟਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਨੀ ਆ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦੀ ਆ ਉਹਨਾਂ ਦਾ ਜਿਹੜੇ ਉਹਨਾਂ ਨੇ ਆਸ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਆ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਖਰਾ ਉਤਰੀ ਗਈ ਸਾਡੇ ਜਿਹੜੇ ਵਿਧਾਇਕ ਬਣਨ ਜਾ ਰਹੇ ਆ ਮਹਿੰਦਰ ਭਗਤ ਜੀ ਉਹ ਜਿਹੜੇ ਹਲਕਾ ਬੈਸਟ ਦੇ ਵਿਕਾਸ ਆ ਉਹ ਫੈਲ ਦੇ ਆਧਾਰ ਤੇ ਕਰਨਗੇ ਤੇ ਲੋਕਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਗੇ ਹਰ ਸਮੱਸਿਆ ਦਾ ਹੱਲ ਪਾਨ ਸਾਹਿਬ ਨਾਲ ਗੱਲ ਹੋਈ ਤੁਹਾਡੀ ਹਾਂਜੀ ਪ੍ਰਿਆ ਮਾਨ ਸਾਹਿਬ ਨੂੰ ਵਧਾਈ ਦਿੰਦੀ ਆ ਸੀ। ਤਿਆਰ ਹਾਂ। ਹਾਂ ਜੀ ਅੱਜ ਨਹੀਂ ਕੱਲ ਆ ਜਾਵਾਂਗੇ। ਠੀਕ ਹੈ। ਨਸ਼ੇ ਦਾ ਮੁੱਦਾ ਬੜਾ ਦੇ ਆ। ਨਸ਼ੇ ਤੇ ਸੱਟਾ ਦੋ ਮੁੱਦੇ ਆ ਵਿਸਤ ਦੇ ਵਿੱਚ ਆਮ ਨੇ ਕੀ ਕੋਈ ਬਲੂਪ੍ਰਿੰਟ ਹੈ ਜਾਂ ਗੱਲਬਾਤ ਹੋਈ ਹੈ ਮਾਨ ਸਾਹਿਬ ਦੇ ਨਾਲ ਵੀ ਕਿਵੇਂ ਇਹਨੂੰ ਹੱਲ ਕਰਨਾ? ਦੇਖੋ ਜਿਹੜੇ ਮੁੱਦੇ ਰਹੇ ਆ ਨਸ਼ਿਆਂ ਦੇ ਉਹ ਤਾਂ ਆਮ ਪਬਲਿਕ ਨੂੰ ਪਤਾ ਕਿ ਇਹ ਨਸ਼ਾ ਕੋਈ ਆਮ ਆਦਮੀ ਪਾਰਟੀ ਦੇ ਹੋਣ ਜਦੋਂ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਕੋਈ ਉਦੋਂ ਤੋਂ ਨਹੀਂ ਆਇਆ ਨਸ਼ਾ। ਇਹ ਨਸ਼ਾ ਤਾਂ ਪਹਿਲੀਆਂ ਸਰਕਾਰਾਂ ਤੁਹਾਨੂੰ ਵੀ ਪਤਾ ਲੈ ਕੇ ਆਈਆਂ ਤੇ ਪਰ ਜਿਹੜੀ ਇਹ ਹੌਲੀ-ਹੌਲੀ ਜਿਹੜਾ ਇਸ ਮਸਲੇ ਦਾ ਹਾਲਾ ਹੋ ਸਕਦਾ ਕਿਉਂਕਿ ਜਿਹੜਾ ਕੋਈ ਵੀ ਕੰਮ ਆ ਉਹਨੂੰ ਟਾਈਮ ਲੱਗ ਸਕਦਾ ਥੋੜਾ ਪਰ ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹਦੇ ਵਿੱਚ ਨਸ਼ੇ ਦਾ ਤੁਸੀਂ ਦੇਖੋ ਕਿ ਦੌਰ ਘਟਦਾ ਜਾ ਰਿਹਾ ਜਗਾ ਜਗਾ ਤੇ ਜਿਹੜੀ ਛਾਪੇਮਾਰੀ ਹੋ ਰਹੀ ਆ ਜਗਾ ਜਗਾ ਤੇ ਜਿਹੜੇ ਅਸੀਂ ਫੜ ਕੇ ਜਿਹੜੇ ਹੈਗੇ ਨੇ ਉਹਨਾਂ ਨੂੰ ਅੰਦਰ ਦੇ ਰਹੇ ਆ ਤੇ ਇਸ ਕਰਕੇ ਨਸ਼ੇ ਦਾ ਜਿਹੜਾ ਆ ਉਹ ਹੌਲੀ ਹੌਲੀ ਘੱਟ ਜਾਏਗਾ ਘੱਟ ਗਿਆ ਬਹੁਤ ਤੇ ਖਤਮ ਕਰਾਂਗੇ ਨਸ਼ਾ ਔਰਤਾਂ ਦੀ ਆਸ ਪੂਰੀ ਕਰ ਦੋਗੇ ਹੁਣ ਵੋਟ ਜਿੱਤਣ ਤੋਂ ਬਾਅਦ ਬਿਲਕੁਲ ਔਰਤਾਂ ਨੂੰ ਦੇਖੋ ਆਸੋ ਉਮੀਦ ਕਰਕੇ ਉਹਨਾਂ ਨੇ ਵੋਟ ਪਾਈ ਆ 50% ਔਰਤਾਂ ਦੀ ਵੋਟ ਹੁੰਦੀ ਆ ਤੇ ਉਹਨਾਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਨੇ ਜੋ ਵੀ ਵਾਦੇ ਪਹਿਲਾਂ ਕੀਤੇ ਆ ਜੇ ਬਿਜਲੀ ਬਿੱਲ ਜਿਹੜਾ 0 ਦੀ ਗੱਲ ਸੀਗੀ 600 ਯੂਨਿਟ ਦੀ ਗੱਲ ਸੀਗੀ ਉਹ ਫ੍ਰੀ ਕਰ ਦਿੱਤੀ ਸਕੂਲ ਬਣਨੇ ਅੱਛੇ ਸ਼ੁਰੂ ਹੋ ਗਏ ਹੈਲਥ ਲਈ ਆਪਣੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ ਜਿਹੜੀਆਂ ਬੀਬੀਆਂ ਨੂੰ ਆਸ ਉਮੀਦ ਸੀਗੀ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਪਤਾ ਕਿ ਜਲਦੀ ਜਲਦੀ ਗਾਰੰਟੀ ਆ ਪੂਰੀ ਕਦੋਂ ਤੱਕ ਕਦੋਂ ਤੱਕ ਹੋ ਸਕਦਾ ਕਿਉਂਕਿ ਸੀਐਮ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਵੀ ਆਏ ਸੀਗੇ ਉਹ ਵੀ ਕਹਿੰਦੇ ਸੀ ਵੀ ਜਲਦ ਪੂਰਾ ਹੋਏਗਾ ਹੁਣ ਤੁਸੀਂ ਵੀ 2 ਸਾਲ ਤੇ ਹੋਗੇ 2.5 ਸਾਲ ਹੋ ਦੇਖੋ ਜਿਹੜੀਆਂ ਜਿਹੜੀਆਂ ਗਾਰੰਟੀਆਂ ਆ ਟਾਈਮ ਤਾਂ ਲੱਗ ਸਕਦਾ ਹੁਣ ਇੰਨੇ ਚਿਰ ਦਾ 70 ਸਾਲਾਂ ਦਾ ਤਾਣਾ ਬਾਣਾ ਇਹਨਾਂ ਨੇ ਉਲਝ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਇਮਾਨਦਾਰੀ ਤੇ ਸੂਝਬਾਨ ਦੇ ਨਾਲ ਬੜਾ ਅੱਛਾ ਕੰਮ ਕੀਤਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਸ਼ੁਰੂ ਹੋ ਗਿਆ ਪੰਜਾਬ ਹੋਣ ਤੇ ਇਸ ਕਰਕੇ ਆ ਦੇਖੋ ਤੁਸੀਂ ਆ ਆਪਣੇ ਹਲਕਾ ਬੈਸਟ ਦੇ ਵੋਟਰਾਂ ਨੇ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਪੰਜਾਬ ਦੇ ਵਿੱਚ ਬਹੁਤ ਬੜਾ ਚਰਚਾ ਚੱਲੀ ਸੀ ਪੈਂਡ ਦੇ ਦੀ ਹੁਣ ਅੱਜ ਮੈਂ ਕੋਈ ਗੱਲ ਹੀ ਨਹੀਂ ਕਰਨੀ ਹਲਕਾ ਬੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਕਿ ਜਿਨ੍ਹਾਂ ਨੇ ਫਿਰ ਤੋਂ ਦੁਬਾਰਾ ਤੋਂ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ ਤੇ ਅੱਜ ਜੋ ਜਿੱਤ ਪ੍ਰਾਪਤ ਹੋਈ ਆ ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋਈ ਆ ਉਹਨਾਂ ਦੇ ਵਿਕਾਸ ਕਾਰਜਾਂ ਕਰਕੇ ਹੋਈ ਆ ਕਿਉਂਕਿ 2 ਸਾਲ ਦੀ ਕਾਰਗੁਜ਼ਾਰੀ ਜਿਹੜੀ ਉਹਨਾਂ ਦੀ ਉਹ ਦੱਸ ਰਹੀ ਆ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਦਾ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ ਆਈ ਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ-ਬਹੁਤ ਵਧਾਈ ਪੂਰੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਆ ਤੇ ਖਾਸ ਕਰਕੇ ਜਿਹੜੇ ਹਲਕਾ ਬੈਸਟ ਦੇ ਵੋਟਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਨੀ ਆ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦੀ ਆ ਉਹਨਾਂ ਦਾ ਜਿਹੜੇ ਉਹਨਾਂ ਨੇ ਆਸ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਆ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਖਰਾ ਉਤਰੀ ਗਈ ਸਾਡੇ ਜਿਹੜੇ ਵਿਧਾਇਕ ਬਣਨ ਜਾ ਰਹੇ ਆ ਮਹਿੰਦਰ ਭਗਤ ਜੀ ਉਹ ਜਿਹੜੇ ਹਲਕਾ ਪੈਸਟ ਦੇ ਵਿਕਾਸ ਆ ਉਹ ਫੈਲ ਦੇ ਆਧਾਰ ਤੇ ਕਰਨਗੇ ਤੇ ਲੋਕਾਂ ਦੀ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਗੇ ਹਰ ਸਮੱਸਿਆ ਦਾ ਹੱਲ ਪਾਨ ਸਾਹਿਬ ਨਾਲ ਗੱਲ ਹੋਈ ਤੁਹਾਡੀ ਹਾਂਜੀ ਅੱਜ ਆ ਮਾਨ ਸਾਹਿਬ ਨੂੰ ਵਧਾਈ ਦਿੰਦੀ ਆ ਸੀ। ਯਾਰ ਇਹ ਆ ਮਾਨ ਸਾਹਿਬ ਹਾਂਜੀ ਅੱਜ ਨਹੀਂ ਕੱਲ ਆ ਜਾਵਾਂਗੇ। ਠੀਕ ਹੈ। ਨਸ਼ੇ ਦਾ ਮੁੱਦਾ بڑا ਤੇ ਨਸ਼ੇ ਤੇ ਸੱਟਾ ਦੋ ਮੁੱਦੇ ਆ ਵਿਸਥ ਦੇ ਵਿੱਚ ਆ ਆਮ ਨੇ ਕੀ ਕੋਈ ਬਲੂਪ੍ਰਿੰਟ ਹੈ ਜਾਂ ਗੱਲਬਾਤ ਹੋਈ ਹੈ ਮਾਨ ਸਾਹਿਬ ਦੇ ਨਾਲ ਵੀ ਕਿਵੇਂ ਇਹਨੂੰ ਹੱਲ ਕਰਨਾ? ਦੇਖੋ ਜਿਹੜੇ ਮੁੱਦੇ ਰਹੇ ਆ ਨਸ਼ਿਆਂ ਦੇ ਉਹ ਤਾਂ ਆਮ ਪਬਲਿਕ ਨੂੰ ਪਤਾ ਕਿ ਇਹ ਨਸ਼ਾ ਕੋਈ ਆਮ ਆਦਮੀ ਪਾਰਟੀ ਦੇ ਹੋਂਦ ਜਦੋਂ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਕੋਈ ਉਦੋਂ ਤੋਂ ਨਹੀਂ ਆਇਆ ਨਸ਼ਾ। ਇਹ ਨਸ਼ਾ ਤਾਂ ਪਹਿਲੀਆਂ ਸਰਕਾਰਾਂ ਤੁਹਾਨੂੰ ਵੀ ਪਤਾ ਲੈ ਕੇ ਆਈਆਂ ਤੇ ਪਰ ਜਿਹੜੀ ਇਹ ਹੌਲੀ-ਹੌਲੀ ਜਿਹੜਾ ਇਸ ਮਸਲੇ ਦਾ ਹਾਲਾ ਹੋ ਸਕਦਾ ਕਿਉਂਕਿ ਜਿਹੜਾ ਕੋਈ ਵੀ ਕੰਮ ਆ ਉਹਨੂੰ ਟਾਈਮ ਲੱਗ ਸਕਦਾ ਥੋੜਾ ਪਰ ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਚੁੱਕੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹਦੇ ਵਿੱਚ ਨਸ਼ੇ ਦਾ ਤੁਸੀਂ ਦੇਖੋ ਕਿ ਦੌਰ ਘਟਦਾ ਜਾ ਰਿਹਾ ਜਗਾ ਜਗਾ ਤੇ ਜਿਹੜੀ ਛਾਪੇਮਾਰੀ ਹੋ ਰਹੀ ਆ ਜਗਾ ਜਗਾ ਤੇ ਜਿਹੜੇ ਅਸੀਂ ਫੜ ਕੇ ਜਿਹੜੇ ਹੈਗੇ ਨੇ ਉਹਨਾਂ ਨੂੰ ਅੰਦਰ ਦੇ ਰਹੇ ਆ ਤੇ ਇਸ ਕਰਕੇ ਨਸ਼ੇ ਦਾ ਜਿਹੜਾ ਆ ਉਹ ਹੌਲੀ ਹੌਲੀ ਘੱਟ ਜਾਏਗਾ ਘੱਟ ਗਿਆ ਬਹੁਤ ਤੇ ਖਤਮ ਕਰਾਂਗੇ ਨਸ਼ਾ ਔਰਤਾਂ ਦੀ ਆਸ ਪੂਰੀ ਕਰ ਦੋਗੇ ਹੁਣ ਵੈਸੇ ਜਿਹੜੇ ਦਿਨ ਤੋਂ ਬਾਅਦ ਬਿਲਕੁਲ ਔਰਤਾਂ ਨੂੰ ਦੇਖੋ ਆਸੋ ਉਮੀਦ ਕਰਕੇ ਉਹਨਾਂ ਨੇ ਵੋਟ ਪਾਈ ਆ 50% ਔਰਤਾਂ ਦੀ ਵੋਟ ਹੁੰਦੀ ਆ ਤੇ ਉਹਨਾਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਨੇ ਜੋ ਵੀ ਵਾਦੇ ਪਹਿਲਾਂ ਕੀਤੇ ਆ ਜੇ ਬਿਜਲੀ ਬਿੱਲ ਜਿਹੜਾ ਜ਼ੀਰੋ ਦੀ ਗੱਲ ਸੀਗੀ 600 ਯੂਨਿਟ ਦੀ ਗੱਲ ਸੀਗੀ ਉਹ ਫ੍ਰੀ ਕਰ ਦਿੱਤੀ ਸਕੂਲ ਬਣਨੇ ਅੱਛੇ ਸ਼ੁਰੂ ਹੋ ਗਏ ਹੈਲਥ ਲਈ ਆਪਣੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋ ਗਏ ਜਿਹੜੀਆਂ ਬੀਬੀਆਂ ਨੂੰ ਆਸ ਉਮੀਦ ਸੀਗੀ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਪਤਾ ਕਿ ਜਲਦੀ ਜਲਦੀ ਗਾਰੰਟੀ ਆ ਪੂਰੀ ਕਦੋਂ ਤੱਕ ਕਦੋਂ ਤੱਕ ਹੋ ਸਕਦਾ ਕਿਉਂਕਿ ਸੀਐਮ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਵੀ ਆਏ ਸੀਗੇ ਉਹ ਵੀ ਕਹਿੰਦੇ ਸੀ ਵੀ ਜਲਦ ਪੂਰਾ ਹੋਏਗਾ ਹੁਣ ਤੁਸੀਂ ਵੀ 2 ਸਾਲ ਤੇ ਹੋਗੇ 2.5 ਸਾਲ ਹੋ ਦੇਖੋ ਜਿਹੜੀਆਂ ਜਿਹੜੀਆਂ ਗਾਰੰਟੀਆਂ ਆ ਟਾਈਮ ਤਾਂ ਲੱਗ ਸਕਦਾ ਹੁਣ ਇੰਨੇ ਚਿਰ ਤਾਂ 70 ਤਾਣਾ ਬਾਣਾ ਇਹਨਾਂ ਨੇ ਉਲਝਾਇਆ ਆ ਜਿਹੜਾ ਉਹਨੂੰ ਫਿਰ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਇਮਾਨਦਾਰੀ ਤੇ ਸੂਝਬਾਨ ਦੇ ਨਾਲ ਬੜਾ ਅੱਛਾ ਕੰਮ ਕੀਤਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਸ਼ੁਰੂ ਹੋ ਗਿਆ ਪੰਜਾਬ ਹੁਣ ਤੇ ਇਸ ਕਰਕੇ ਆ ਦੇਖੋ ਤੁਸੀਂ ਆ ਆਪਣੇ ਹਲਕਾ ਬੈਸਟ ਦੇ ਬੋਟਰਾਂ ਨੇ ਦੱਸ ਦਿੱਤਾ ਕਿ ਆ ਆਮ ਆਦਮੀ ਪਾਰਟੀ ਕੰਮ ਕਰ ਰਹੀ ਪੰਜਾਬ ਦੇ ਵਿੱਚ ਬੜਾ ਚਰਚਾ ਚੱਲੀ ਸੀ ਪੈਂਡ ਦੇ ਦੀ ਚਲੋ ਹੁਣ ਅੱਜ ਮੈਂ ਕੋਈ ਗੱਲ ਹੀ ਨਹੀਂ ਕਰਨੀ ਇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par